ਕੈਬਨਿਟ ਮੰਤਰੀ ਚੇਤਨ ਸਿੰਘ ਜੌੜਾਮਾਜਰਾ ਦੇ ਨਜ਼ਦੀਕੀ ਮੰਨੇ ਜਾਣ ਵਾਲੇ ਨੀਟਾ ਚੀਮਾ ਨੇ ਸਮਾਣਾ ਵਿੱਚ ਹੋ ਰਹੇ ਨਾਜਾਇਜ਼ ਕਬਜ਼ਿਆਂ ਦੇ ਖਿਲਾਫ 6 ਮਾਰਚ ਨੂੰ ਨਗਰ ਕੌਂਸਲ ਦੇ ਬਾਹਰ ਧਰਨੇ ਤੇ ਬੈਠਣ ਦਾ ਐਲਾਨ ਕਰ ਦਿੱਤਾ ਹੈ। ਸਰਕਾਰਾਂ ਨਾਲ ਗੱਲਬਾਤ ਕਰਦਿਆਂ ਨੀਟਾ ਚੀਮਾ ਨੇ ਕਿਹਾ ਕਿ ਇੰਟਰਨੈਟ ਸੇਵਾਵਾਂ 15 ਦਿਨ ਤੋਂ ਬੰਦ ਹੋਣ ਕਾਰਨ ਇਹ ਧਰਨਾ ਅੱਗੇ ਕਰਨਾ ਪਿਆ ਸੀ। ਅੱਜ ਇੰਟਰਨੈਟ ਸੇਵਾ ਚਾਲੂ ਹੋਣ ਤੋਂ ਬਾਅਦ ਉਹਨਾਂ ਨੇ ਧਰਨੇ ਤੇ ਬੈਠਣ ਦਾ ਐਲਾਨ ਕਰ ਦਿੱਤਾ। ਇਸ ਦੇ ਨਾਲ ਸ਼ਿਵ ਸੈਨਾ ਪੰਜਾਬ ਦੇ ਵਾਈਸ ਪ੍ਰਧਾਨ ਪ੍ਰਵੀਨ ਸ਼ਰਮਾ ਨੇ ਵੀ ਧਰਨੇ ਵਿੱਚ ਆਪਣੀ ਪਾਰਟੀ ਦੇ ਵਰਕਰਾਂ ਨਾਲ ਬੈਠਣ ਦਾ ਐਲਾਨ ਕਰ ਦਿੱਤਾ। ਸੋ ਲੋੜ ਹੈ ਕੈਬਨਿਟ ਮੰਤਰੀ ਨੂੰ ਸ਼ਹਿਰ ਵਿੱਚ ਹੋ ਰਹੇ ਨਾਜਾਇਜ਼ ਕਬਜ਼ਿਆਂ ਤੇ ਕਾਰਵਾਈ ਕਰਨ ਦੀ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਚੀਮਾ ਸਾਹਿਬ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਸਾਡੇ ਚੈਨਲਾਂ ਦੇ ਉੱਤੇ। ਔਰ ਤੁਸੀਂ ਪਿੱਛੇ ਜਿਹੇ ਇੱਕ ਧਰਨਾ ਦੇਣ ਦਾ ਐਲਾਨ ਕੀਤਾ ਸੀਗਾ ਨਜਾਇਜ਼ ਕਬਜ਼ਿਆਂ ਨੂੰ ਲੈ ਕੇ, ਪਰ ਉਹ ਕਿਸੇ ਕਾਰਨਾਂ ਕਰਕੇ ਜਿਹੜਾ ਡਿਲੇ ਹੋ ਗਿਆ ਸੀ ਆਪਣਾ, ਤੇ ਹੁਣ ਤੁਸੀਂ ਉਹ ਜਿਹੜਾ ਧਰਨਾ, ਉਹਦੇ ਬਾਰੇ ਸਾਨੂੰ ਦੱਸੋਗੇ ਜਰਾ, ਕਦੋਂ ਤੋਂ ਦੇਣਾ ਤੁਸੀਂ?
ਪਹਿਲਾਂ ਤਾਂ ਜੀ ਮੈਂ ਸਾਰੇ ਹੀ ਆਪਣੇ ਪ੍ਰਿੰਟ ਮੀਡੀਆ ਤੇ ਇਲੈਕਟ੍ਰੋਨਿਕ ਮੀਡੀਆ ਦਾ ਧੰਨਵਾਦ ਕਰਦਾ। ਸੈਕਿੰਡ ਇਹ ਹੈ ਕਿ ਜੀ ਜਿਹੜਾ ਉਹ ਮੁਲਤਵੀ ਹੋਇਆ ਸੀ, ਉਹ ਹੋਇਆ ਸੀ ਜੀ ਜਿਹੜਾ ਕਿਸਾਨ ਅੰਦੋਲਨ ਕਰਕੇ ਆਪਣਾ ਨੈਟਵਰਕ ਬੰਦ ਹੋ ਗਿਆ ਸੀ, ਆਪਣੇ ਨੈੱਟ ਵਗੈਰਾ ਹੈ ਨਾ, ਉਹਦੇ ਕਰਕੇ ਕਰਤਾ ਸੀ। ਤੇ ਹੁਣ ਜਿਹੜਾ ਹੈ ਕਿ ਕੱਲ੍ਹ ਹੀ ਚੱਲੇ ਨੇ ਇਹ ਰਾਤ। ਤੇ ਆਪਣਾ ਹੁਣ ਇਹ ਜਿਹੜਾ ਹੈਗਾ ਕਿ ਮੈਂ ਇਹਦੇ ਬਾਰੇ ਤੁਹਾਨੂੰ ਥੋੜ੍ਹਾ ਜਿਹਾ ਡਿਟੇਲ ਦੇ ਦਾਂ, ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਤੱਕ ਇਹ ਗੱਲ ਪਹੁੰਚ ਜਾਏਗੀ। ਇਹਦਾ ਜਿਹੜਾ ਹੈਗਾ ਜੀ, ਮੈਂ 30 ਜਨਵਰੀ 2024 ਨੂੰ ਬਾਏ ਡਾਕ ਮੈਂ ਇਹਨਾਂ ਨੂੰ ਸਾਰਿਆਂ ਨੂੰ, ਆਪਣੇ ਜਿਹੜੇ ਹੈਗੇ ਅਧਿਕਾਰੀ, ਉਹਨਾਂ ਨੂੰ ਭੇਜ ਚੁੱਕਿਆ। ਈਓ ਸਮਾਣਾ, ਐਸਡੀਐਮ ਸਮਾਣਾ, ਹਲਕਾ ਵਿਧਾਇਕ ਸਰਦਾਰ ਚੇਤਨ ਸਿੰਘ ਜੌੜਾਮਾਜਰਾ ਜੀ ਤੇ ਆਪਣਾ ਜਿਹੜੇ ਹੈਗੇ ਇਹ SP traffic, deputy commissioner, local body minister ਤੇ ਆਪਣਾ ਸੀਐਮ ਸਾਹਿਬ ਨੂੰ, ਇਹ ਮੈਂ ਸਾਰਿਆਂ ਨੂੰ ਬਾਏ ਡਾਕ ਭੇਜਿਆ ਜੀ। ਤੇ ਇਹਦੇ 'ਚ ਮੈਂ ਟਾਈਮ ਜਿਹੜਾ ਸੀ ਉਹ 15 ਫਰਵਰੀ ਦਾ ਪਾਇਆ ਸੀ ਕਿ 15 ਫਰਵਰੀ ਤੱਕ ਜਿਹੜਾ ਇਹ ਸਾਡੀ ਪਬਲਿਕ ਦੀ ਪ੍ਰਾਪਰਟੀ ਹੈ, ਇੱਥੇ ਸਾਡੇ ਲੋਕਲ ਅਧਿਕਾਰੀ ਨੇ ਜਿਹੜੇ ਨਗਰ ਕੌਂਸਲ ਦੇ, ਉਹ ਧੜੱਲੇ ਨਾਲ ਜਿਹੜਾ ਹੈਗਾ ਕਿ ਲੋਕਾਂ ਨੂੰ ਕਬਜ਼ੇ ਕਰਾਈ ਜਾ ਰਹੇ ਨੇ। ਪ੍ਰਸ਼ਾਸਨ ਨਾਂ ਦੀ ਇੱਥੇ ਕੋਈ ਚੀਜ਼ ਨਹੀਂ, ਕੋਈ ਰੋਕ ਨਹੀਂ, ਕੋਈ ਟੋਕ ਨਹੀਂ ਇਹਨਾਂ ਨੂੰ। ਸਾਡੀ ਪਬਲਿਕ ਦੀ ਪ੍ਰਾਪਰਟੀ ਹੈ ਇਹ, ਸਰਕਾਰੀ ਪ੍ਰਾਪਰਟੀ ਜਿਹੜੀ ਇਹ ਦੱਬੀ ਜਾ ਰਹੀ ਹੈ। ਇਹਦੇ ਕਰਕੇ ਮੈਂ ਜਿਹੜਾ ਇਹ ਕੀਤਾ ਸੀ। ਸੋ ਇਹਦੇ ਤੇ ਕੋਈ ਵੀ ਐਕਸ਼ਨ ਨਹੀਂ ਲਿਆ ਗਿਆ, ਜਿਉਂ ਦਾ ਤਿਉਂ ਹੈ। ਸਗੋਂ ਕਿ ਇਹ ਮੇਰੇ ਜਿਹੜਾ 30 ਜਨਵਰੀ ਤੋਂ ਬਾਅਦ ਵੀ ਇੱਕ ਤੁਹਾਡੇ ਬੜਾ ਹੀ ਤੁਸੀਂ ਜੋਰਾਂ ਸ਼ੋਰਾਂ ਨਾਲ ਉਠਾਇਆ ਸੀ ਮੁੱਦਾ, ਇੱਕ ਕੋਈ ਹੋਰ ਦੁਕਾਨ ਵਾਲਾ ਵੀ ਕਬਜ਼ਾ ਕਰ ਗਿਆ, 4-5 ਫੁੱਟ ਜਗ੍ਹਾ ਵਧਾ ਗਿਆ, ਉਹਦੇ ਤੇ ਵੀ ਇਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ। ਸੋ ਹੁਣ ਇਹ ਜਿਹੜਾ ਇਹ ਕਿ ਆਪਾਂ 6 ਮਾਰਚ 2024 ਨੂੰ ਸਵੇਰੇ ਠੀਕ 10 ਵਜੇ ਨਗਰ ਕੌਂਸਲ ਦੇ ਬਾਹਰ ਅਣਮਿੱਥੇ ਸਮੇਂ ਲਈ ਮੈਂ ਧਰਨੇ ਤੇ ਬੈਠਾਂਗਾ। ਮੈਂ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ, ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨੇ, ਜਿੰਨੇ ਵੀ ਧਾਰਮਿਕ ਜਥੇਬੰਦੀਆਂ, ਆਪਣੇ ਸਮਾਜ ਸੇਵੀ ਤੇ ਆਮ ਜਨਤਾ ਨੂੰ, ਖਾਸ ਕਰਕੇ ਦੁਕਾਨਦਾਰ ਵੀਰਾਂ ਨੂੰ, ਕਿ ਆਓ ਵੀਰੋ, ਆਪਾਂ ਆਪਣੇ ਸ਼ਹਿਰ ਨੂੰ ਇਹ ਨਜਾਇਜ਼ ਕਬਜ਼ਿਆਂ ਤੋਂ ਬਚਾਈਏ ਤਾਂ ਕਿ ਤੁਹਾਡੇ ਜਿਹੜੇ ਕਾਰੋਬਾਰ ਨੇ, ਰੁਜ਼ਗਾਰ ਨੇ, ਉਹ ਚੱਲਦੇ ਰਹਿਣ। ਟ੍ਰੈਫਿਕ ਦੀ ਸਮੱਸਿਆ ਨਾਲ ਭੀੜ ਭਾੜ ਦੇ ਚੱਕਰ 'ਚ ਤੁਹਾਡਾ ਹੀ ਨੁਕਸਾਨ ਹੋ ਰਿਹਾ। ਆਪਣਾ ਜਿਹੜਾ ਪਿੱਛੇ ਚੱਕਲਾ ਬਾਜ਼ਾਰ ਦੇਖੀਏ ਆਪਾਂ, ਬਿਲਕੁਲ ਅੱਜ ਬਰਬਾਦੀ ਦੀ ਕਗਾਰ 'ਤੇ ਆ। ਉੱਥੇ ਜਾ ਕੇ ਤੁਸੀਂ ਦੁਕਾਨਦਾਰਾਂ ਨੂੰ ਮਿਲ ਕੇ ਗੱਲ ਕਰਕੇ ਦੇਖੋ, ਉੱਧਰ ਕੋਈ ਖੜ੍ਹਨ ਨੂੰ ਜਗ੍ਹਾ ਹੀ ਨਹੀਂ, ਕੋਈ ਬਾਈਕ ਨਹੀਂ ਜਾ ਸਕਦੀ, ਗੱਡੀ ਤਾਂ ਬੜੇ ਦੂਰ ਦੀ ਗੱਲ ਹੈ। ਸੋ ਇਹੀ ਹਾਲ ਸਾਰੇ ਕਿਤੇ ਆ, ਪੂਰੇ ਸਮਾਣੇ ਦਾ ਬੁਰਾ ਹਾਲ ਹੋਇਆ ਪਿਆ। ਇਹ ਜਿਹੜੇ ਅਧਿਕਾਰੀ ਨੇ ਧੜੱਲੇ ਨਾਲ ਇਹ ਜਿਹੜੀ ਆਪਣੀ ਸਰਕਾਰੀ ਪ੍ਰਾਪਰਟੀ ਦਬਾਈ ਜਾਂਦੇ ਨੇ। ਸੋ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਸਾਰਿਆਂ ਨੂੰ ਕਿ ਆਓ ਮੇਰਾ ਸਾਥ ਦਿਓ, ਆਪਾਂ ਆਪਣੇ ਸ਼ਹਿਰ ਨੂੰ ਬਚਾਈਏ। ਜੇਕਰ ਆਪਣੇ ਸ਼ਹਿਰ 'ਚ ਜਿਹੜਾ ਰੁਜ਼ਗਾਰ ਹੈ ਉਹ ਵਧੀਆ ਚੱਲਦਾ ਰਹੇ, ਸਾਰੇ ਭੈਣ ਭਰਾ ਖੁਸ਼ ਰਹਿਣ, ਸ਼ਹਿਰ ਆਪਣਾ ਖੁੱਲ੍ਹਾ ਡੁੱਲ੍ਹਾ ਹੋਏ, ਟ੍ਰੈਫਿਕ ਦੀ ਸਮੱਸਿਆ ਇੱਥੋਂ ਖਤਮ ਹੋਵੇ। ਅਤੇ ਇੱਕ ਵੱਧ ਤੋਂ ਵੱਧ 6 ਮਾਰਚ ਨੂੰ ਸਾਰੇ ਵੀਰ ਭੈਣ ਭਰਾ ਮੇਰਾ ਆ ਕੇ ਉੱਥੇ ਸਾਥ ਦਿਓ। ਇਹੀ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ। ਧੰਨਵਾਦ ਜੀ।
ਉਹ ਮਜਬੂਰ ਹੋ ਰਿਹਾ 6 ਮਾਰਚ ਨੂੰ ਧਰਨਾ ਲਾਉਣ ਵਾਸਤੇ, ਕਹਿੰਦੇ 15 ਮਿੰਟ ਡਿਲੇ ਕਰਦੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਨੀਟਾ ਚੀਮਾ ਜੀ ਨੇ ਜਿਹੜੀ ਆਵਾਜ਼ ਚੱਕੀ ਹੈ, ਬਿਲਕੁਲ ਸਹੀ ਚੱਕੀ ਹੈ, ਕਿਉਂਕਿ ਤੁਸੀਂ ਦੇਖ ਸਕਦੇ ਹੋ ਸਮਾਣੇ 'ਚ ਨਜਾਇਜ਼ ਕਬਜ਼ੇ ਹੁੰਦੇ ਜਾ ਰਹੇ ਨੇ, ਜਿਹਦੇ ਕਰਕੇ ਦੇਖੋ ਅੱਜ ਟ੍ਰੈਫਿਕ ਦੀ ਸਮੱਸਿਆ ਸਾਰੇ ਸ਼ਹਿਰ ਦੇ ਵਿੱਚ ਖੜ੍ਹੀ ਹੈ। ਕੋਈ ਬੰਦਾ ਗੱਡੀ ਨਹੀਂ ਖੜ੍ਹਾ ਸਕਦਾ, ਦੁਕਾਨਾਂ ਅੱਗੇ ਦੇ ਅੱਗੇ ਵੱਧਦੀਆਂ ਜਾ ਰਹੀਆਂ ਨੇ। ਨਜਾਇਜ਼ ਤਰੀਕੇ ਦੇ ਨਾਲ ਹੁਣ ਜਿਹੜਾ ਹੈ ਲੋਕ ਜਿਹੜਾ ਹੈ ਨਜਾਇਜ਼ ਕਬਜ਼ੇ ਕਰਦੇ ਜਾ ਰਹੇ ਨੇ। ਅਤੇ ਨੀਟਾ ਚੀਮਾ ਜੀ ਨੇ ਜਿਹੜੀ 6 ਤਰੀਕ ਦੀ ਆਪਣਾ ਇਹਨਾਂ ਨੇ ਰੱਖੀ ਸੀ, ਆਪਣਾ ਪ੍ਰੋਗਰਾਮ ਰੱਖਿਆ ਸੀ, ਮੁਲਤਵੀ ਤਾਂ ਕੀਤਾ ਵੀ ਹਾਂ ਵੀ ਜੋ ਨੈੱਟ ਵਗੈਰਾ ਬੰਦ ਸੀ, ਲੋਕਾਂ ਤੱਕ ਉਹਨਾਂ ਦੀ ਗੱਲ ਨਹੀਂ ਪਹੁੰਚ ਸਕਦੀ। ਲੇਕਿਨ ਜੇ ਹੁਣ ਨੀਟਾ ਚੀਮਾ ਜੀ ਦੁਬਾਰਾ ਇਸ ਗੱਲ ਦੇ ਉੱਤੇ ਅਡਿੱਗ ਨੇ, ਖੜਨਗੇ ਵੀ ਹਾਂ ਮੈਂ ਆਵਾਜ਼ ਉਠਾਊਂਗਾ ਕਿ ਆਪਣਾ ਨਜਾਇਜ਼ ਕਬਜ਼ਿਆਂ ਦੇ ਖਿਲਾਫ ਮੈਂ ਧਰਨੇ 'ਤੇ ਬੈਠੂੰਗਾ, ਅਤੇ ਮੈਂ ਪ੍ਰਵੀਨ ਸ਼ਰਮਾ, ਸ਼ਿਵ ਸੈਨਾ ਉਪ ਪ੍ਰਧਾਨ ਪੰਜਾਬ ਦਾ, ਮੈਂ ਵੀ ਆਪਣੀ ਪਾਰਟੀ ਦੇ ਨਾਲ ਆਪਣੇ ਜਿਹੜੇ ਆਪਣੇ ਲੜਕੇ ਨੇ ਉਹਨਾਂ ਦੇ ਨਾਲ ਇਸ ਪ੍ਰਸ਼ਾਸਨ ਦੇ ਖਿਲਾਫ ਬੈਠੂੰਗਾ ਵੀ ਜਿਹੜੇ ਨਜਾਇਜ਼ ਕਬਜ਼ੇ ਨੇ ਉਹਨਾਂ ਦੇ ਖਿਲਾਫ ਬੈਠੂੰਗਾ।
ਓਕੇ।